ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ, Prem Dhillon ਦੇ ਘਰ ਗੈਂਗਸਟਰਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ ਤੇ ਇੱਕ ਵਾਰ ਫਿਰ ਹੁਣ ਪੰਜਾਬੀ ਇੰਡਸਟਰੀ ਦੇ ਵਿੱਚ ਡਰ ਦਾ ਮਾਹੌਲ ਹੈ, ਕਿਉਂਕਿ ਜੋ ਵਾਰਦਾਤ ਗੈਂਗਸਟਰਾਂ ਦੇ ਵੱਲੋਂ sidhumoosewala ਦੇ ਨਾਲ ਕੀਤੀ ਗਈ ਸੀ, ਉਸ ਦਾ ਡਰ ਹੁਣ ਪੂਰੀ ਇੰਡਸਟਰੀ ਦੇ ਵਿੱਚ ਇੱਕ ਵਾਰ ਫਿਰ ਤੋਂ ਫੈਲ ਚੁੱਕਿਆ ਹੈ, ਕਿਉਂਕਿ ਬੀਤੇ ਕੁਝ ਦਿਨ ਪਹਿਲਾਂ sidhumoosewala ਦੇ ਕਰੀਬੀ ਦੇ ਘਰ ਵੀ ਗੈਂਗਸਟਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ ਤੇ ਇੱਕ ਵਾਰ ਫਿਰ ਹੁਣ Prem Dhillon ਦੇ ਘਰ ਗੋਲੀਆਂ ਚੱਲੀਆਂ ਨੇ ਤੇ ਜਿਸ ਤੋਂ ਬਾਅਦ ਹੁਣ Prem Dhillon ਨੇ ਲਾਈਵ ਹੁੰਦੇ ਆਪਣੇ ਚਾਹਣ ਵਾਲਿਆਂ ਦੇ ਨਾਲ ਖਾਸ ਮੈਸੇਜ ਵੀ ਸ਼ੇਅਰ ਕੀਤਾ ਤੇ ਬਹੁਤ ਸਾਰੇ ਲੋਕਾਂ ਵੱਲੋਂ ਇਦਾਂ ਦੀਆਂ ਵੀਡੀਓ ਬਣਾਈਆਂ ਜਾ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਕਿਹਾ ਜਾ ਰਿਹਾ ਹੈ Prem Dhillon ਦੇ ਘਰ ਫਾਇਰਿੰਗ ਦੀ ਜ਼ਿੰਮੇਵਾਰੀ ਮਨਪ੍ਰੀਤ ਮੰਨੇ ਨੇ ਲਈ ਹੈ, ਪਰ ਇਦਾਂ ਦਾ ਕੁਝ ਵੀ ਨਹੀਂ ਹੈ। ਚਾਹੇ Prem Dhillon ਅਤੇ ਮਨਪ੍ਰੀਤ ਮੰਨਾ ਦੇ ਵਿਚਕਾਰ ਕੰਟਰੋਵਰਸੀ ਚੱਲ ਰਹੀ ਹੈ, ਪਰ ਇਦਾਂ ਦਾ ਕੁਝ ਵੀ Prem Dhillon ਦੇ ਨਾਲ ਮਨਪ੍ਰੀਤ ਮੰਨੇ ਨੇ ਨਹੀਂ ਕੀਤਾ, ਸਗੋਂ ਇਹ ਜੋ ਫਾਇਰਿੰਗ ਹੋਈ ਹੈ ਉਹ Prem Dhillon ਨੂੰ ਡਰਾਉਣ ਦੇ ਲਈ ਕੀਤੀ ਗਈ ਹੈ। ਇਸ ਮੁੱਦੇ ਤੇ Prem Dhillon ਨੇ ਵੀ ਆਪਣੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਤੇ ਪੋਸਟ ਸ਼ੇਅਰ ਕਰੀ ਹੈ, ਜਿਸ ਦੇ ਵਿੱਚ Prem Dhillon ਨੇ ਲਿਖਿਆ ਹੈ, ਮੇਰਾ ਪਰਸਨਲੀ ਕਿਸੇ ਦੇ ਵੀ ਨਾਲ ਬੈਰ ਵਿਰੋਧ ਨਹੀਂ ਹੈ, ਪਤਾ ਨਹੀਂ ਕਿਉਂ ਲੋਕ ਮੇਰੇ ਪਿੱਛੇ ਪਏ ਹੋਏ ਨੇ। ਤੇ ਨਾਲ ਹੀ ਉਹਨਾਂ ਨੇ ਆਪਣੀ ਸਟੋਰੀ ਦੇ ਵਿੱਚ sidhumoosewala ਦਾ 295 ਗਾਣਾ ਵੀ ਯੂਜ਼ ਕੀਤਾ ਹੈ।